ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਫੇਰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ। ਇਹ ਵਾਲਾ ਸੂਟ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਅਵੇਲੇਬਲ ਹੋਇਆ ਤੇ ਇੱਕ ਸੂਟ ਹੋਏਗਾ। ਵੈਸੇ ਡਿਜ਼ਾਈਨਿੰਗ ਤੁਹਾਡੇ ਨਾਲ ਸ਼ੇਅਰ ਕਰਨ ਦਾ ਮਕਸਦ ਹੁੰਦਾ ਆਪਣਾ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਆਪਾਂ ਲੇਸ ਹੈਗੀ ਹੈ ਜਿਹੜੀ ਚੌਕ ਤੇ ਘੇਰੇ ਤੇ ਦਿੱਤੀ ਹੋਈ ਹੈ, ਠੀਕ ਹੈ। ਸੈਂਟਰ ਦੇ ਵਿੱਚ ਇਹ ਵਾਲਾ ਚਿਕਨਕਾਰੀ ਵਾਲਾ ਜਿਹੜਾ ਹੈਗਾ ਸਟੱਫ ਹੈ ਉਹ ਲੱਗਦਾ ਜੀ। ਉਸ ਤੋਂ ਬਾਅਦ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਨੈਕ ਦਾ ਡਿਜ਼ਾਈਨ ਹੈ, ਠੀਕ ਹੈ। ਬੈਨ ਦਿੱਤਾ ਹੋਇਆ ਆਪਾਂ ਪ੍ਰੋਪਰ, ਇੱਥੇ ਕੱਟ ਮਿਲੇਗਾ ਤੁਹਾਨੂੰ। ਡਿਜ਼ਾਈਨਿੰਗ ਆਪਾਂ ਹੋਰ ਵੀ ਇਸ ਸਟੱਫ ਦੀ ਸੇਮ ਤੇ ਸ਼ੇਅਰ ਕੀਤੀ ਹੋਈ ਹੈ। ਇਸ ਤਰ੍ਹਾਂ ਦੇ ਨਾਲ ਸਲੀਵਸ ਸੇਮ ਹੀ ਇੱਥੇ ਲੱਗਿਆ ਹੋਇਆ ਸਟੱਫ ਤੇ ਇਸ ਤਰ੍ਹਾਂ ਦੇ ਨਾਲ ਲੇਸ ਲਗਾਈ ਹੋਈ ਹੈ। ਬੈਕ ਘੇਰੇ ਤੇ ਤੇ ਚੌਕਸ ਤੇ ਵੀ ਸੇਮ ਲੇਸ ਦਿੱਤੀ ਹੋਈ ਹੈ ਆਪਾਂ। Then bottom ਤੇ ਇਸ ਤਰ੍ਹਾਂ ਦੇ ਨਾਲ ਇਹ ਵਾਲਾ ਕੱਪੜਾ ਲੱਗਿਆ ਹੋਇਆ ਤੇ ਇਹ ਲੇਸ ਦਿੱਤੀ ਹੋਈ ਆਪਾਂ। ਟਾਈ ਡਾਈ ਦੁਪੱਟਾ ਰਹੇਗਾ, ਬਹੁਤ ਹੀ ਪਿਆਰਾ ਜਿਹਾ। ਇਸ ਲੇਸ ਦੇ ਨਾਲ ਆਪਾਂ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ, ਠੀਕ ਹੈ। ਇਸ ਤਰ੍ਹਾਂ ਲਾਈਨਸ ਪਾਈਆਂ ਹੋਈਆਂ ਨੇ ਦੁਪੱਟੇ ਦੇ ਵਿੱਚ। ਹਾਂਜੀ, ਇਹ ਵੀ ਆਪਣਾ ਸਿਲਕ ਵੈਲਵਟ ਦਾ ਸੂਟ ਹੈ। ਇਸ ਤਰ੍ਹਾਂ ਦੇ ਨਾਲ ਛੋਟੇ ਚੌਕਾਂ ਦਾ ਕੰਮ ਕੀਤਾ ਹੋਇਆ, ਫਰੰਟ ਬੈਕ ਫਰੰਟ ਬੈਕ ਹੀ ਹੈ ਜਿਹੜਾ ਘੇਰਾ ਬਣਿਆ ਹੋਇਆ, ਠੀਕ ਹੈ। ਇਸ ਨੈਕ ਹੈਗਾ ਆਪਾਂ ਬੈਨ ਦਿੱਤਾ ਹੋਇਆ। ਇਹਨਾਂ ਦੇ ਮੋਸਟਲੀ ਨੈਕ ਬੈਨ ਵਾਲੇ, ਕਾਲਰ ਵਾਲੇ ਨੇ, ਫੁੱਲ ਬੈਨ, ਹਾਫ ਬੈਨ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਸਲੀਵਸ ਦੀ ਐਮਬ੍ਰੋਇਡਰੀ ਰਹੇਗੀ। ਇਹ ਵਾਲੀ ਐਮਬ੍ਰੋਇਡਰੀ ਹੈ ਜਿਹੜੀ ਇਹ ਬਾਟਮ ਦੀ ਰਹੇਗੀ ਸ਼ਿਮਰ ਦੀ, ਇਸ ਦੇ ਨਾਲ ਆਪਾਂ ਬਾਟਮ ਲਗਾਈ ਹੋਈ ਹੈ ਜੀ। ਹਾਂਜੀ, ਤੇ ਇਹ ਵਾਲਾ ਹੈਗਾ ਜਿਹੜਾ ਦੁਪੱਟਾ ਪਿਓਰ ਔਰਗੈਂਜ਼ਾ ਦਾ ਆਪਾਂ ਟਾਈ ਡਾਈ ਕੀਤਾ ਹੋਇਆ ਇਸ ਤਰ੍ਹਾਂ ਦੇ ਨਾਲ। ਇਹ ਵਾਲੀ ਆਪਾਂ ਲੇਸ ਲਗਾਈ ਹੋਈ ਹੈ। ਹਾਂਜੀ, ਤੇ ਇਸ ਪਾਰਸਲ ਦੀ ਸਭ ਤੋਂ ਜ਼ਿਆਦਾ ਸੋਹਣੀ ਚੀਜ਼ ਹੈ ਇਹ ਵਾਲਾ ਕੁੜਤਾ ਪਜਾਮਾ ਤੇ ਚਾਦਰਾ। ਇਸ ਤਰ੍ਹਾਂ ਦੇ ਨਾਲ ਛੋਟੇ ਬੱਚੇ ਦਾ ਕੁੜਤਾ ਬਣਾਇਆ ਹੋਇਆ ਆਪਾਂ। ਇਹ ਵਾਲਾ ਹੈਗਾ ਜਿਹੜਾ ਪਜਾਮਾ ਰਹੇਗਾ ਨਾਲ, ਤੇ ਇਸ ਤਰ੍ਹਾਂ ਦੇ ਨਾਲ ਇਲਾਸਟਿਕ ਵਾਲਾ ਹੈਗਾ ਜਿਹੜਾ ਆਪਾਂ ਚਾਦਰਾ ਦੇ ਰਹੇ ਹਾਂ ਉਹਨਾਂ ਨੂੰ। ਇਹ ਜਿਹੜੀ ਜੈਕਟ ਰਹੇਗੀ ਜੀ, ਬਹੁਤ ਹੀ ਪਿਆਰੀ ਜੈਕਟ ਬਣੀ ਹੋਈ ਹੈ ਇਸ ਤਰ੍ਹਾਂ ਦੇ ਨਾਲ। ਇਸ ਤਰ੍ਹਾਂ ਤੁਸੀਂ ਵੀ ਆਪਣੇ ਬੱਚਿਆਂ ਦੇ ਲਈ ਕੁਝ ਰੈਡੀ ਕਰਵਾਉਣਾ ਚਾਹੁੰਦੇ ਹੋ, ਸੇਮ ਉਹਨਾਂ ਦੀਆਂ ਉਹਦੇ ਮੰਮੀ ਪਾਪਾ ਦੀਆਂ ਵੀ ਇਸ ਤਰ੍ਹਾਂ ਜੈਕਟਸ ਬਣੀਆਂ ਨੇ, ਕੁੜਤਾ ਪਜਾਮਾ ਬਣਿਆ ਹੋਇਆ, ਨਾਲ ਅਨਾਰਕਲੀ ਬਣੀ ਹੈ। ਸਾਰਾ ਤੁਹਾਡੇ ਨਾਲ ਆਪਾਂ ਵੀਡੀਓਜ਼ ਦੇ ਵਿੱਚ ਸ਼ੇਅਰ ਕਰਾਂਗੇ ਅੱਗੇ। ਹਾਂਜੀ, ਤੇ ਇਹ ਆਪਾਂ ਬਣਾਇਆ ਹੋਇਆ ਜੈਂਟਸ ਦਾ ਕੁੜਤਾ ਤੇ ਚਾਦਰਾ, ਠੀਕ ਹੈ।
ਜੈਂਟਸ ਵਾਲਾ ਕੰਮ ਜੀ ਪ੍ਰੋਪਰ ਜੈਂਟਸ ਟੇਲਰ ਤੋਂ ਹੀ ਹੁੰਦਾ ਇਸ ਤਰ੍ਹਾਂ ਦੇ ਨਾਲ। ਅਗਰ ਤੁਸੀਂ ਇੰਡੀਆ ਆਉਣੇ ਹੋ ਨਾ, ਤਾਂ then ਤੁਸੀਂ ਕੁੜਤੇ ਪਜਾਮੇ ਤੁਹਾਨੂੰ ਹੁੰਦਾ ਕਿ ਅਸੀਂ ਲੇਡੀਜ਼ ਵਾਲੇ ਸਾਡੇ ਪਾਰਸਲ ਦੇ ਵਿੱਚ ਹੀ ਆ ਜਾਣਗੇ, then ਤੁਸੀਂ ਕੀ ਕਰਨਾ ਕਿ ਜਦੋਂ ਇੰਡੀਆ ਆਉਣੇ ਹੋ ਤਾਂ ਸਾਨੂੰ ਆਪਣਾ ਕੁੜਤਾ ਪਜਾਮਾ ਹੈਗਾ ਜਿਹੜਾ ਉਹ ਤੁਸੀਂ ਮੇਜ਼ਰਮੈਂਟ ਹੈਗੀ ਹੈ ਇੱਧਰ ਟੇਲਰ ਤੋਂ ਦੇ ਸਕਦੇ ਹੋ, ਜਾਂ ਤੁਸੀਂ ਆਪਣਾ ਕੋਈ ਕੁੜਤਾ ਪਜਾਮਾ ਸਾਨੂੰ ਕੋਰੀਅਰ ਕਰ ਸਕਦੇ ਹੋ। Then ਤੁਹਾਡਾ ਕੀ ਹੈ, ਲੇਡੀਜ਼ ਜੈਂਟਸ ਦਾ ਜਿਹੜਾ ਪ੍ਰੋਪਰ ਆਰਡਰ ਹੈ ਉਹ ਇੱਕ ਆਰਡਰ ਦੇ ਵਿੱਚ ਹੀ ਸਾਰਾ ਡਿਸਪੈਚ ਹੋ ਜਾਂਦਾ, ਤਾਂ ਉਹ ਵੀ ਅਸੀਂ ਰੈਡੀ ਕਰਵਾ ਦਿਆ ਕਰਾਂਗੇ ਤੁਹਾਨੂੰ। ਇਹ ਆਪਾਂ ਕੁੜਤਾ ਐਂਡ ਚਾਦਰਾ ਬਣਾਇਆ ਉਹਨਾਂ ਦਾ, ਇਹਨਾਂ ਦੀ ਵੀ ਆਪਾਂ ਇਸੇ ਤਰ੍ਹਾਂ ਦੇ ਨਾਲ ਜੈਕਟ ਬਣਾਈ ਹੋਈ ਹੈ। ਠੀਕ ਹੈ ਜੀ। ਇਹਨਾਂ ਦੇ ਬੇਟੇ ਦੀ ਲੋਹੜੀ ਹੈ, ਫਸਟ ਲੋਹੜੀ ਹੈ, ਤਾਂ ਉਹਨਾਂ ਨੇ ਇਸ ਤਰ੍ਹਾਂ ਦੇ ਨਾਲ ਚੀਜ਼ਾਂ ਨੂੰ ਰੈਡੀ ਕਰਵਾਇਆ। ਸਾਰਾ ਸਿੰਗਲ ਟਾਂਕੇ ਦੇ ਨਾਲ ਕੰਮ ਹੋਇਆ ਹੋਇਆ ਹੈ, ਬਹੁਤ ਹੀ ਪਿਆਰਾ ਕੰਮ ਹੈ। ਠੀਕ ਹੈ, ਦੋ ਜਿਹੜੇ ਹੈਗੇ ਆ ਮੋਰ ਉਹ ਫਰੰਟ ਤੇ ਰਹਿਣਗੇ ਜੀ, ਤੇ ਇਸ ਤਰ੍ਹਾਂ ਦੇ ਨਾਲ ਇੱਕ ਬੈਕ ਤੇ ਆਏਗਾ। ਹਾਂਜੀ, ਆਪਾਂ ਤੁਹਾਡੇ ਨਾਲ ਲੇਡੀਜ਼ ਅਨਾਰਕਲੀ ਦੀ ਵੀਡੀਓ ਵੀ ਸ਼ੇਅਰ ਕਰਾਂਗੇ। ਆਪਾਂ ਉਸ ਦੇ ਨਾਲ ਹੈਗਾ ਜਿਹੜਾ ਉਹਨਾਂ ਨੂੰ ਵੀ ਸੇਮ ਹੀ ਹੈ ਜਿਹੜੀ ਜੈਕਟ ਬਣਾ ਕੇ ਦਿੱਤੀ ਹੋਈ ਹੈ। ਦੋਨੋਂ ਸਾਈਡ ਤੇ ਫਰੰਟ ਤੇ ਮੋਰ ਆਉਣਗੇ ਤੇ ਐਂਡ ਬੈਕ ਸਾਈਡ ਤੇ ਆਏਗਾ। ਹਾਂਜੀ, ਤੇ ਇਹ ਹੈ ਬਰਾਸੋ ਵੈਲਵਟ ਦੀ ਸ਼ਰਟ, ਨਾਲ ਰਹੇਗੀ ਕਰੇਪ ਦੀ ਬਾਟਮ। ਸਿੰਪਲੀ ਸਟਿਚ ਕੀਤਾ ਆਪਾਂ, ਬਾਟਮ ਤੇ ਇਸ ਤਰ੍ਹਾਂ ਦੇ ਨਾਲ ਐਂਕਰਿੰਗ ਕੀਤੀ ਹੋਈ ਹੈ। ਨਾਲ ਆਪਾਂ ਰੱਖਿਆ ਜੀ ਟਾਈ ਡਾਈ ਦਾ ਸੈਮੀ ਚਨੌਨ ਦਾ ਦੁਪੱਟਾ, ਦੁਪੱਟੇ ਤੇ ਰਿੰਗਸ ਵਾਲੀ ਟਾਈ ਡਾਈ ਕੀਤੀ ਹੋਈ ਹੈ। ਨਾਲ ਆਪਾਂ ਔਰਗੈਂਜ਼ਾ ਦੀ ਗ੍ਰੇ ਕਲਰ ਦੀ ਲੇਸ ਦਿੱਤੀ ਹੋਈ ਹੈ। ਤੁਸੀਂ ਬਾਟਮ ਤੇ ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ, ਉਹ ਵੀ ਬਹੁਤ ਸੋਹਣੀ ਲੱਗਦੀ ਹੈ। ਹਾਂਜੀ, ਤੇ ਆਪਾਂ ਆਪਣੀ ਅਨਾਰਕਲੀ ਰੈਡੀ ਕੀਤੀ ਹੈ। ਇਸ ਤਰ੍ਹਾਂ ਦੇ ਨਾਲ ਨੈਕ ਦੀ ਐਮਬ੍ਰੋਇਡਰੀ ਹੈ। ਠੀਕ ਹੈ, ਫਰੰਟ ਨੈਕ ਰਹੇਗਾ ਇਹ, ਬੈਕ ਨੈਕ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਇਸ ਤਰ੍ਹਾਂ ਦੇ ਨਾਲ ਸਲੀਵਸ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ ਆਪਾਂ। ਠੀਕ ਹੈ, ਸਾਰੇ ਸਟੱਫ ਦੇ ਵਿੱਚ ਕੀ ਹੈ, ਇਸ ਤਰ੍ਹਾਂ ਦੇ ਨਾਲ ਸੀਕੁਐਂਸ ਦੀ ਐਮਬ੍ਰੋਇਡਰੀ ਹੈ, ਦੇਖ ਸਕਦੇ ਹੋ ਤੁਸੀਂ। ਕਲੀਆਂ ਵਾਲੀ ਆਪਾਂ ਇਹ ਅਨਾਰਕਲੀ ਹੈ ਜਿਹੜੀ ਉਹ ਰੈਡੀ ਕੀਤੀ ਹੋਈ ਹੈ, ਫੁੱਲ ਫਲੇਅਰਸ ਵਾਲੀ ਹੈ। ਹਾਂਜੀ, ਤੇ ਇਸ ਤਰ੍ਹਾਂ ਦੇ ਨਾਲ ਹੈ ਜਿਹੜਾ ਇਸ ਦਾ ਬੈਕ ਨੈਕ ਬਣਿਆ ਹੋਇਆ, ਇਸ ਤਰ੍ਹਾਂ ਦੇ ਨਾਲ ਮਟਕਾ ਸਟਾਈਲ ਦੇ ਵਿੱਚ ਬਣਾਇਆ ਹੋਇਆ, ਤੇ ਇਹ ਆਪਾਂ ਬਹੁਤ ਹੀ ਸੋਹਣੇ ਉਹਨਾਂ ਨੂੰ ਲਟਕਣ ਦਿੱਤੇ ਨੇ। ਇਸ ਦੇ ਨਾਲ ਆਪਾਂ ਲੈਗਿੰਗ ਰੈਡੀ ਕੀਤੀ ਹੈ ਤੇ ਦੁਪੱਟੇ ਤੇ ਆਪਾਂ ਲੇਸ ਲਗਾਈ ਹੋਈ ਹੈ। ਨੈਕਸਟ ਆਪਣਾ ਨਾ ਇਹ ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ। ਇਹਨੂੰ ਬਹੁਤ ਪਿਆਰਾ ਇਸ ਲਈ ਕਹਿ ਰਹੇ ਹਾਂ, ਵੈਸੇ ਸਾਰੇ ਸੂਟ ਹੀ ਬਹੁਤ ਪਿਆਰੇ ਲੱਗਦੇ ਆ ਸਾਨੂੰ ਤਾਂ, ਕਿਉਂਕਿ ਆਪਾਂ ਰੀਝ ਨਾਲ ਚੀਜ਼ਾਂ ਨੂੰ ਰੈਡੀ ਕਰਦੇ ਹਾਂ, ਪਰ ਇਸ ਦਾ ਕਲਰ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਖਾਦੀ ਸਿਲਕ ਦਾ ਆਪਾਂ ਸਟੱਫ ਲਿਆ ਹੋਇਆ ਜੀ। ਇਸ ਤਰ੍ਹਾਂ ਦੇ ਨਾਲ ਘੇਰੇ ਦੇ ਆਪਾਂ ਕੰਮ ਕੀਤਾ ਹੋਇਆ ਇਸ ਦੇ। ਠੀਕ ਹੈ, ਇਹ ਤੁਹਾਡੀ ਘੇਰੇ ਦੀ ਐਮਬ੍ਰੋਇਡਰੀ ਰਹੇਗੀ ਫਰੰਟ ਐਂਡ ਬੈਕ ਘੇਰੇ ਦੀ। ਜਗਮਗ ਕਰਦਾ ਸੂਟ ਹੈ। ਇਹ ਆਪਾਂ ਗਰਾਰਾ ਸੂਟ ਬਣਾਇਆ, ਇਸ ਲਈ ਜਿਹੜੀ ਇਹਦੀ ਸ਼ਰਟ ਦੀ ਲੈਂਥ ਹੈ ਉਹ ਘੱਟ ਰੱਖੀ ਹੋਈ ਹੈ। ਇਹ ਹੈ ਸਲੀਵਸ ਦਾ ਕੰਮ।
ਪ੍ਰੋਪਰ ਫਿਨਿਸ਼ਿੰਗ ਦੇ ਨਾਲ ਹੈ ਜੀ ਸਾਰਾ ਕੰਮ, ਇਸ ਤਰ੍ਹਾਂ ਦੇ ਨਾਲ। ਇਹ ਹੈ ਜੀ ਆਪਣਾ ਗਰਾਰਾ। ਸਾਰੇ ਗਰਾਰੇ ਦੇ ਵਿੱਚ ਆਪਾਂ ਸਪਰੈਡਿੰਗ ਕੀਤੀ ਹੋਈ ਹੈ ਕਟਦਾਣੇ ਦੀ ਤੇ ਮੋਤੀ ਦੀ। ਨੀਚੇ ਆਪਾਂ ਦਿੱਤੀ ਹੋਈ ਹੈ ਚੰਪਾ ਲੇਸ, ਜਿਹੜੀ ਆਪਾਂ ਸ਼ਰਟ ਤੇ ਦਿੱਤੀ ਸੀ ਉਸੇ ਤਰ੍ਹਾਂ ਦੇ ਨਾਲ ਆਪਾਂ ਇੱਥੇ ਚੰਪਾ ਲੇਸ ਦਿੱਤੀ ਹੋਈ ਹੈ। ਬਹੁਤ ਸੋਹਣਾ ਜਿਹੜਾ ਗਰਾਰਾ ਉਹ ਰੈਡੀ ਹੋਇਆ। ਤੇ ਦੁਪੱਟਾ ਵੀ ਜਿਹੜਾ ਜੀ ਇਸ ਸਪਰੈਡਿੰਗ ਦੇ ਨਾਲ ਨਾ ਤੁਹਾਡਾ ਦੁਪੱਟਾ ਬਹੁਤ ਜ਼ਿਆਦਾ ਪਿਆਰਾ ਲੱਗਦਾ ਹੈ। ਇੱਕ ਸਪਰੈਡਿੰਗ ਹੁੰਦੀ ਹੈ ਜਿਸ ਦੇ ਵਿੱਚ ਆਪਾਂ ਮੋਤੀ ਦੇ ਨਾਲ ਸਿੱਪੀ ਯੂਜ਼ ਕਰਦੇ ਹਾਂ, ਇਹ ਹੈਗਾ ਮੋਤੀ ਦੇ ਨਾਲ ਕਟਦਾਣਾ ਯੂਜ਼ ਕੀਤਾ ਹੋਇਆ। ਸਾਈਡਸ ਤੇ ਆਪਾਂ ਕਟਵਰਕ ਦਿੱਤਾ ਹੋਇਆ, ਸੈਂਟਰ ਦੇ ਵਿੱਚ ਆਪਾਂ ਸਾਰੇ ਇਸ ਤਰ੍ਹਾਂ ਦੇ ਨਾਲ ਸਪਰੈਡਿੰਗ ਕੀਤੀ ਹੋਈ ਹੈ। ਪਿਓਰ ਚਨੌਨ ਦਾ ਦੁਪੱਟਾ ਇਹ। ਤੁਸੀਂ ਵੀ ਇਹ ਵਾਲਾ ਸੂਟ ਰੈਡੀ ਕਰਵਾ ਸਕਦੇ ਹੋ, ਨਾਲ ਤੁਸੀਂ ਆਪਣਾ ਬਾਟਮ ਜੋ ਵੀ ਬਣਾਉਣਾ ਚਾਹੁੰਦੇ ਹੋ, ਸਲਵਾਰ, ਪੈਂਟ, ਪਲਾਜ਼ੋ, ਉਹ ਬਣਵਾ ਸਕਦੇ ਹੋ।